ਇਸ ਸੱਜਣਾਂ ਦੀ ਨੱਤਾਬੰਦੀ ਕਿਤੇ ਜਿਸ ਸੀਲ ਪਲਾਨ ਦੇ ਤਹਿਤ ਕੀਤੀ ਗਿਆ ਕੀ ਕਾਰਵਾਈ ਹੈ ਇਸ ਤਰ੍ਹਾਂ ਜੀ ਇਹ ਨਾ ਇੱਕ ਸਾਡਾ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸਾਡੇ ਐਸਐਸਪੀ ਸਾਹਿਬ ਮਾਨਯੋਗ ਸ਼੍ਰੀਮਤੀ ਅਮਨੀਤ ਕਾਉਂਡਲ ਜੀ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਬਠਿੰਡਾ ਪੁਲਿਸ ਵੱਲੋਂ ਇੰਟਰ ਸਟੇਟ ਆਪਰੇਸ਼ਨ ਸੀਲ 21 ਜੋ ਲਗਾਤਾਰ ਚੱਲਦਾ ਆ ਰਿਹਾ ਹੈ ਉਹਦੇ ਤਹਿਤ ਅਸੀਂ ਜਿਹੜਾ ਹੈਗਾ ਲਾਕੇ ਬਠਿੰਡਾ ਜ਼ਿਲ੍ਹੇ ਨੇ ਕੁੱਲ 8 ਲੱਖ ਲਗਾਏ ਹੋਏ ਆ ਜਿਹਦੇ ਵਿੱਚੋਂ ਮੇਰੀ ਸਬਡਿਵੀਜ਼ਨ ਰੂਰਲ ਦਿਹਾਤੀ ਬਠਿੰਡਾ ਦੇ 2 ਲੱਖ ਇੱਕ ਦੋ ਵਾਲੀ ਤੇ ਦੂਸਰਾ ਜਿਹੜਾ ਪੰਨੀ ਵਾਲਾ ਰੋਡ ਹੈਗੀ ਹੈ ਰੂਲਦੂ ਸੰਘਾ ਪਿੰਡ ਉਧਰ 2 ਲੱਖ ਮੇਰੇ ਥਾਣੇ ਸੰਗਤ ਦੇ ਦੀਨ ਮੇਰੀ ਸਬਡਿਵੀਜ਼ਨ ਚੋਂਦੇ ਆ ਅਸੀਂ ਇਹ ਜਿਹੜਾ ਇਹਦਾ ਸਾਡਾ ਮੁੱਖ ਮਨੋਰਥ ਹੈਗਾ ਵੀ ਜਿਹੜਾ ਬਾਹਰੋਂ ਕੋਈ ਨਸ਼ਾ ਸਾਡੀ ਸਟੇਟ ਦੇ ਵਿੱਚ ਇੰਟਰ ਕਰਦਾ ਹੈ ਜਾਂ ਕੋਈ ਮਾੜਾ ਅਨਸਰ ਜਿਹੜਾ ਹੈਗਾ ਸਾਡੀ ਸਟੇਟ 'ਚ ਇੰਟਰ ਕਰਦਾ ਤਾਂ ਅਸੀਂ ਉਹਦੀ ਜਿਹੜਾ ਹੈਗਾ ਉਹਦੇ ਖਿਲਾਫ ਸਖਤ ਕਾਰਵਾਈ ਕਰ ਲਈ ਅਪਰ ਤੇ ਕੋਈ ਵੀ ਜਿਹੜਾ ਹੈਗਾ ਮਾੜਾ ਅਨਸਰ ਸਾਡੇ 'ਚ ਆ ਕੇ ਕੋਈ ਵਾਰਦਾਤ ਘਟਾਣਾ ਕਰੇ ਉਹਦੇ ਤਹਿਤ ਅਸੀਂ ਇਹ ਨਾਕੇ ਲਾਏ ਆ ਵੀਕਰਾਂ ਦੀ ਸ਼ੱਕੀ ਵੀਕਰਾਂ ਦੀ ਜਿਹੜੀਆਂ ਵੀ ਸਾਡੇ ਪੰਜਾਬ 'ਚ ਇੰਟਰ ਕਰ ਰਹੀਆਂ ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ ਸਖਤੀ ਨਾਲ ਤੇ ਜੇ ਉਹ ਜੋ ਵੀ ਸਾਡੇ ਸਾਹਮਣੇ ਇਸ ਤਰ੍ਹਾਂ ਦਾ ਕੋਈ ਸ਼ੱਕੀ ਅਨਸਰ ਮਿਲਦਾ ਤਾਂ ਉਹਨੂੰ ਅਸੀਂ ਰੀਟੇਨ ਕਰਕੇ ਜਿਹੜਾ ਆਏਗਾ ਉਹ ਤੋਂ ਸਖਤੀ ਨਾਲ ਪੁੱਛਿਛੀ ਕਰਦੇ ਆ ਕਿਉਂ ਕਿਧਰੋਂ ਆ ਰਿਹਾ ਹੈ ਕੀ ਲੰਘ ਆ ਰਿਹਾ ਹੈ ਤੇ ਕੀ ਕੰਮਕਾਰ ਆਉਦਾ ਉਹਦਾ ਸਟੇਟਸ ਕੀ ਹੈ ਸ਼ੱਕੀ ਤਾਂ ਨਹੀਂ ਹੈਗਾ ਤੇ ਉਹ ਅਸੀਂ ਜਿਹੜੀ ਹੈਗੀ ਹੈ ਆਪਣੇ ਵਾਹਨ ਜਿਹੜੀ ਐਪ ਆ ਉਹਦੇ ਤਹਿਤ ਵੀ ਚੈੱਕ ਕਰ ਰਹੇ ਆ ਇਸ ਤੋਂ ਇਲਾਵਾ ਸਾਡੀ ਜਿਹੜੀ ਪਾਇਸ ਆਈਡੀ ਆ ਉਹਦੇ ਨਾਲ ਵੀ ਚੈੱਕ ਕਰ ਰਹੇ ਆ ਸਰ ਕਿੰਨੀ ਫੋਰਸ ਨਾਲ ਦਿੱਤੀ ਹੋਈ ਹੈ ਰਿਕਵਰੀ ਹੋਈ ਹੈ ਔਰ ਰਿਕਵਰੀ ਜਦੋਂ ਹੋਗੀ ਤੁਹਾਡੇ ਨਾਲ ਸ਼ੇਅਰ ਕਰ ਲਵਾਂਗੇ ਨੱਕੇ ਲਾਏ ਹੋਏ ਨੇ ਅਸੀਂ ਇਹ ਸਾਡੇ ਸ਼ਾਮ ਤੱਕ ਨੱਕੇ ਚੱਲਣੇ ਹੈਗੇ ਆ ਤੇ ਫੋਰ ਸਾਡੀ ਕਾਫੀ ਲੱਗੀ ਹੋਏ 1 ਲੱਖ ਦੇ ਉੱਤੇ ਜਿਵੇਂ 1500 20 ਜਿਹੜੇ ਮੁਲਾਜ਼ਮ ਜਿਹੜੇ ਅਸੀਂ ਉਹ ਬਾਕਿਆਂ ਦੇ ਅਤਰਾਸ ਕੀਤੇ ਹੋਏ ਆ ਤੇ ਛਾਪੇ ਮਾਰੇ ਵੀ ਕੀਤੀ ਗਈ ਹੈ ਚੱਕੀ ਕਰਾਂ ਤੇ ਹਾਂਜੀ ਛਾਪੇ ਮਾਰੇ ਵੀ ਕਸੂਪਰੇਸ਼ਨ ਅਸੀਂ ਕਰ ਰਹੇ ਆ ਤੇ ਅਸੀਂ ਰਿਕਵਰੀਆ ਵੀ ਕਰ ਰਹੇ ਆ